ਇਹਨਾਂ ਦੇ ਏਕੜ ਮੁੱਦੇ ਵਿੱਚ ਤੇ ਮਾਨ ਜੋ ਜੀਪੀ ਸਾਹਿਬ ਸ੍ਰੀ ਗੌਰਵ ਜაძ IPS ਜੀਪੀ ਪੰਜਾਬ ਔਰ ਸ੍ਰੀ ਸੰਦੀਪ ਮਾਲਕ IPS SSP ਸ਼ਾਹਕੋਟ ਦੀ ਰਹਿਮਾਈ ਤਹਿਤ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਹਾਂ ਕਿ ਜੋ ਜੁਧ ਨਸ਼ਿਆਂ ਦੇ ਵਿਰੋਧ ਜਿਹੜੀ ਡਰਾਈਵ ਚਲਾਈ ਹੋਈ ਆ ਉਹਦੇ ਵਿੱਚ ਸਬ ਡਿਵੀਜ਼ਨ ਜਿਹੜੀ ਆ ਰੂਲਰ ਵੱਲੋਂ ਸ੍ਰੀ ਨਰਿੰਦਰ ਸਿੰਘ DSP ਦੀ ਰਮਾਈ ਹੈ ਵਿਤੀ ਪਿਕਚਰ 25 ਨੂੰ ਐਸਆਈ ਦਜੀਤਾ ਦਜੀਤ ਸਿੰਘ ਸਮੇਤ ਜੇ ਰਿਪੋਰਟਸ ਕੋਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਪਰਮਜੀਤ ਸਿੰਘ ਸਨੋਕਵਾਲ ਸਿੰਘ ਵਾਸੀ ਪਲਾਬਨਗਰ ਮਾਲਟੌਰ ਅਤੇ ਸਾਦਿਕ ਮੁਹੰਮਦ ਉਹ ਅੰਡਾ ਸਨੋਕਾ ਜਮੁਹੰਮਦ ਵਾਸੀ ਫਿਰੰਦ ਸਟੋਰ ਤਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਵਿੱਚ ਜਿਹੜਾ ਕਾਬੂ ਕੀਤਾ ਆ ਜਿਨ੍ਹਾਂ ਪਾਸੋਂ 52 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 21 ਕਾਟ 85 ਪੀ ਐ ਸਿਹਰਿਆਣਾ ਵਿੱਚ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਕਸ਼ਿਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵਕ ਵਕ ਹੋਰ ਵੀ ਮਾਰਦਾਤਾ ਕੀਤੀਆਂ ਇਹਨਾਂ پاس ਜਿਹੜਾ ਖਡਾਉਣਾ ਨਮਾ ਪਿਸਤੌਲ ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੇ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਫ ਹੁੰਦਾ ਆ ਉਹਨਾਂ ਨੂੰ ਇਹੋ ਜਿਹੇ ਨਿਸ਼ਾਨਾ ਬਣਾਉਂਦੇ ਸਨ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ ਉੱਥੋਂ ਐਕਟਵਾ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਇਆ ਖੋਇਆ ਇਸੀ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਭੀਖਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁਛਗਿਸ਼ ਕਰਕੇ ਆਇਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਦਾ ਮੁਲਾਜ਼ਮਾ ਨੂੰ ਕਰਦੇ ਇਹਨਾਂ ਦੇ ਤਹਿਤ ਇੱਕ ਵੱਖਰਾ ਮੁਕੱਦਮਾ ਨੰਬਰ 45 ਜਿਹੜਾ 25309 4BNF ਤਹਿਤ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੋਰਸਮਾਨ ਲਿਆ ਆ ਜਿਹੜਾ ਸਾਦਿਕ ਉਰਫ ਮੁਹੰਮਦ ਆ ਇਹਦੇ ਪਾਸ ਪਹਿਲਾਂ ਵੀ 5 ਕੇਸ ਦਰਜ ਆ ਮਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਗਿਸ਼ਤੇ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆਂ ਹਰਿਆਣਾ ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਪਰਚਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋਰ ਦੇ ਵਿੱਚ ਜਿਹੜੀਆਂ ਇਹ ਪਰਵਾਸੀ ਮਜ਼ਦੂਰਾਂ ਨੂੰ ਸ਼ਰਨਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਾਂ ਤੇ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ ਇਨਨ ਨੂੰ ਅਸੀਂ ਉਸ ਤਰੀਕ ਨੂੰ ਗ੍ਰੈਬਸਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗਡਾਸੀ ਬਾਰਦਾਤ ਵਿੱਚ ਇੱਕ ਮੋਟਰਸਾਈਕਲ ਜੋ ਵਰਜੇ ਸੰ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੁੱਲਵਾਲ ਜਿਹੜਾ ਸਬ ਡਿਵੀਜ਼ਨ ਜਿਹੜੀ ਆ ਬੁੱਲਵਾਲ ਥਾਣੇ ਵੱਲੋਂ ਇੱਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ठाकੜ ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਪੋਰਸ ਪਾਰਟਿਕਲ ਉਹ ਬਰਾਮਦ ਕੀਤਾ ਜਦੋਂ ਇਹਨਾਂ ਦੀ ਪੁਸ਼ਗੀਸ਼ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜਿਹੜੀਆਂ ਵਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਖਿਲਾਫ ਵੀ ਇੱਕ ਬਖਰਾ ਮਕਦਮਾ ਦਰਜ ਕਰ ਕੀਤੀ 31 17 3 25 ਬਾਈਕਾਡ 85 ਦੇ ਤੇ ਤੈਹ ਕੇ ਜਦੋਂ ਉਹਦੇ ਫਾਰਵਰਡ ਬੈਕਵਰਡ ਲਿੰਕ ਟੈਸਟ ਕੀਤੇ ਗਏ ਤੇ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜੋ ਰਜਿੰਦਰ ਕੀਤਾ ਗਿਆ ਹੈਗਾ ਇਹਨਾਂ ਪਾਸੋਂ ਪੁਸ਼ਗੀਸ਼ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਟਲ ਬ੍ਰਾਂਡ ਕੀਤੇ ਜਿਹੜੇ 30 ਬੋਰ ਦੇ ਤੇ ਜਿਹੜੇ ਮੇਡ ਇਨ ਇਟਲੀ ਦੇ ਬਣੇ ਹੋਏ ਸੀ ਤੇ ਸਮੇਤ ਮੈਗਜ਼ੀਨ ਜਿਹੜਾ ਅਸੀਂ ਇਹਨਾਂ ਦਾ ਬ੍ਰਾਂਡ ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਲਟੋਨ ਜਿਹੜਾ ਸ਼ਹੀਆਪੁਰ ਵਿਖੇ ਆ ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਪਦਾਰਥ ਦੇ ਖਿਲਾਫ ਜਿਹੜਾ ਦਰਜ ਰਚਨ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮਾਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੇ ਵਿਅਕਤੀ ਹੀ ਮੁੜ ਕੇ ਲੁੱਟਾਂ ਖੋਹ ਨੂੰ ਜਿਹੜਾ ਇਲਜ਼ਾਮ ਜਿਹੜਾ ਦਿੰਦੇ ਹੈਗੇ ਆ ਇਸ ਲੜੀ ਤ ਹੈ ਜਿਹੜਾ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ ਬੁੱਲਵਾਲ ਮਲਟੋਂ ਸਬਡਿਵੀਜ਼ਨ ਤੇ ਪੂਰੇ ਹਿਸ਼ਾਰਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਦੀ ਕੋਸ਼ਿਸ਼ ਕਰਕੇ ਇਹੀ ਬੰਦੇ ਮਾਰਦਾਤਾ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਲੁੱਟ ਖੋਹ ਦੀਆਂ ਵੀ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 200 46 ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜੇ ਦਰਜ ਕਰ ਦਿੱਤੇ ਔਰ ਵੱਖਰੇ ਮੁਕਾਦਮੇ ਜਿਹੜੀ ਇਹਨਾਂ ਲੁੱਟਾਂ ਪੋਹ ਕੀਤੀਆਂ ਸਾਡੀਆਂ ਕਾਫੀ ਟਰੇਸ ਹੋ ਗਈਆਂ ਸਰ ਕਿ ਕਿੰਨੇ ਟੋਟਲ ਬੰਦੇ ਸਨ ਜਿਹੜੇ ਇਹ ਕਰਦੇ ਸੀ ਇਹਦੇ ਵਿੱਚ ਜਿਹੜੇ ਚਾਰ ਜਿਹੜੇ ਟੋਟਲ ਵਿਅਕਤੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਖਡਾਉਣਾ ਨਾ ਪਿਸਤੌਲ ਆ ਜਾਂ ਐਨਡੀ ਦਾ ਰਿਕਵਰੀ ਆ ਔਰ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸ਼ਟ ਕਰ ਰਹੇ ਹਾਂ ਜੀ ਇਹ ਆਪਸ ਵਿੱਚ ਕਿੰਦਾ ਗਲਵਾਫੇ ਕਿਉਂ ਇੱਕ ਤੌਰ ਦਾ ਇੱਕ ਹਸਰਤ ਦਾ ਇੰਦਾ ਅਲੱਗ-ਅਲੱਗ ਇਹਨਾਂ ਜਿਹਦੇ ਜਿਹਦੇ ਨਾਲ ਜਿਹਦੇ ਵਿਚਾਰ ਮਿਲਦੇ ਪੰਜਾਬੀ ਦੇ ਵਿੱਚ ਉਹਦੀ ਅੰਗਲੀ ਸੰਗਲੀ ਪੈਂਦੀ ਪੈਂਦੀ ਹੈਗੀ ਆ ਇਹ ਬੰਦੇ ਪਹਿਲਾਂ ਵੀ ਇਹਨਾਂ ਖਿਲਾਫ ਮੁਕਾਦਮੇ ਦਰਜ ਹੈਗੇ ਆ ਤੇ ਪਹਿਲਾਂ ਵੀ ਲੁੱਟਾ ਖਾਉਂਦੀ ਕਰਦੇ ਆ ਜਿਹੜਾ ਸਾਬੀ ਇਹਨਾਂ ਨਾਲ ਹੈਗਾ ਸਾਬੀ ਦੀ ਇਹਨਾਂ ਦੇ ਨਾਲ ਪੂਰੀ ਜਾਰੀ ਆ ਜਦੋਂ ਇਹ ਨਸ਼ਾ ਕਰ ਲੈਂਦੇ ਸੀ ਤਾਂ ਫਿਰ ਉਹਨੂੰ ਸਾਬੀ ਨੂੰ ਨਾਲ ਲੈ ਕੇ ਜਿਹੜਾ ਆਪਣਾ ਬਾਗ ਦਾਤ ਕਰਨੋਂ ਨਿਕਲ ਜਾਂਦੇ ਸਨ ਸਾਬੀ ਵਕੇਸ਼ ਕੁਮਾਰ ਪਹਿਲੂ ਦੇ ਦਿੱਤਾ ਉਹ ਵੀ ਪਰਚਾ ਦਰਜ ਕਰਨ ਤੋਂ ਬਾਅਦ ਹੀ ਅਸੀਂ ਅੰਦਰ ਹੁੰਦਾ ਹੈਗਾ ਜਿਹੜਾ 29 ਦੇ ਵਿੱਚ ਨਾਮਿਨੇਟ ਕੀਤਾ ਹੈ ਸਰ ਜਿਹੜਾ ਇਹਨਾਂ ਨੇ ਵੈਪਨ ਵਗੈਰਾ ਜਿਹੜੇ ਯੂਜ਼ ਵਗੈਰਾ ਕੀਤੇ ਆ ਜਾਂ ਕੁਝ ਵੀ ਆ ਪਹਿਲਾਂ ਵੀ ਕਿਤੇ ਇਹਨਾਂ ਨੇ ਇਹ ਕੋਈ ਵੈਪਨ ਜਿਹੜਾ ਯੂਜ਼ ਕੀਤਾ ਜਿਹਦਾ ਕੋਈ ਵਾਰਦਾਤ ਦੇ ਵਿੱਚ ਕਿਤੇ ਚੱਲਿਆ ਹੋਵੇ ਜਾਂ ਕੁਝ ਜਿਹੜੇ ਵੈਪਨ ਚੱਲਿਆ ਨਹੀਂ ਸੀ ਜਿਹੜੇ ਅਸੀਂ ਵੈਪਨ ਬਰਾਮਦ ਕੀਤੇ ਇਹ ਜਿਹੜਾ ਸਾਡਾ ਬਟਾਲੇ ਦਾ ਵਿਅਕਤੀ ਸੀਗਾ ਉਹਦੇ ਪਾਸੋਂ ਅਸੀਂ ਤਿੰਨ ਵਾਰ ਬਰਾਮਦ ਕਰ ਲਏ ਹੈਗੇ ਉਹਦੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੋ ਜੋ ਪੱਧਰ ਚੱਲ ਰਹੀ ਹੈ ਤੇ ਇਹ ਵੈਪਨ ਖਰੀਦਦੇ ਕਿੱਥੋਂ ਦੀ ਆ ਕੁਝ ਪਤਾ ਲੱਗਾ ਇਹਦੇ ਬਾਰੇ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਅਸੀਂ ਤਹਿ ਤੱਕ ਜਾ ਕੇ ਕਰ ਰਹੇ ਆ ਵੀ ਇਹ ਵੈਪਨ ਕਿੱਥੋਂ ਆਏ ਕਿਸ ਤਰੀਕੇ ਨਾਲ ਆਏ ਇਹਦੇ ਵਾਸਤੇ ਅਸੀਂ ਜਿਹੜਾ ਹਜੇ ਇਨਵੈਸਟੀਗੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਸਰ ਜਿਹੜੇ ਇਹਨਾਂ ਪੰਜਾਬ ਵਿੱਚ ਮੇਨ ਸਾਧਕ ਸੀਗਾ ਜਾਂ ਮੇਨ ਦੇਖੋ ਇਹ ਤਿੰਨੇ ਹੀ ਬੰਦੇ ਹੈਗੇ ਸਾਧਕ ਵੀ ਆ ਪਰਮਜੀਤ ਵੀ ਬਦਨਾਮਾ ਸਾਰੇ ਬਦਨਾਮ ਜਿਹੜੇ ਸਮਗਲਰ ਔਰ ਬਦਨਾਮ ਜਿਹੜੇ ਬੰਦੇ ਉਹ ਲੁੱਟਾਕੂਆਂ ਵਾਲੇ ਬੰਦੇ ਆ ਪਹਿਲਾਂ ਵੀ ਕਈ-ਕਈ ਪਰਚੇ ਦਸੇ ਆ ਠੀਕ ਓਕੇ